ਆਪਣੇ ਸਮਾਜ ਦੇ ਵਿੱਚ ਜਦੋਂ ਕਿਸੇ ਦੇ ਘਰ ਕੁੜੀ ਜੰਮਦੀ ਹੈ ਤਾਂ ਉਸ ਨੂੰ ਇਹ ਮਲਾਲ ਰਹਿੰਦਾ ਕਿ ਮੇਰੇ ਤਾਂ ਮੁੰਡਾ ਹੋਣਾ ਚਾਹੀਦਾ ਸੀ, ਕੁੜੀ ਕਿਉਂ ਜੰਮ ਪਈ। ਮੁੰਡੇ ਹੋਣ ਤੇ ਲੋਹੜੀ ਵੰਡੀ ਜਾਂਦੀ ਹੈ, ਲੋਹੜੀਆਂ ਮਨਾਈਆਂ ਜਾਂਦੀਆਂ, ਖੁਸ਼ੀਆਂ ਮਨਾਈਆਂ ਜਾਂਦੀਆਂ, ਪਰ ਕੁੜੀ ਦੇ ਜੰਮਣ ਤੇ ਇਹ ਚੀਜ਼ਾਂ ਨਹੀਂ ਕੀਤੀਆਂ ਜਾਂਦੀਆਂ। ਕਈ ਲੋਕ ਤਾਂ ਹੁਣ ਇਹ ਚੀਜ਼ ਤੋਂ ਉੱਪਰ ਉੱਠ ਖੜੇ, ਕੁੜੀਆਂ ਦੀਆਂ ਵੀ ਲੋਹੜੀਆਂ ਮਨਾਈਆਂ ਜਾਂਦੀਆਂ, ਕੁੜੀਆਂ ਜੰਮਣ ਤੇ ਵੀ ਖੁਸ਼ੀਆਂ ਮਨਾਈਆਂ ਜਾਂਦੀਆਂ, ਪਰ ਫਿਰ ਵੀ ਕਿਤੇ ਨਾ ਕਿਤੇ ਵੱਡਾ ਹਿੱਸਾ ਆਪਣੇ ਸਮਾਜ ਵਿੱਚ ਉਹ ਹੈ ਜਿਹੜਾ ਚਾਹੁੰਦਾ ਕਿ ਸਾਡੇ ਮੁੰਡਾ ਹੋਵੇ, ਸਾਡੇ ਕੁੜੀ ਨਾ ਹੋਵੇ। ਇਸ ਦੇ ਪਿੱਛੇ ਵੱਡਾ ਕਾਰਨ ਇਹ ਹੈ ਕਿ ਜੋ ਕੁੜੀਆਂ ਨੇ ਉਹ ਕਿਤੇ ਨਾ ਕਿਤੇ ਆਪਣੇ ਸਮਾਜ ਦੇ ਵਿੱਚ ਓਨੀਆਂ ਮਹਿਫੂਜ਼ ਨਹੀਂ, ਹਮੇਸ਼ਾ ਉਹਨਾਂ ਨੂੰ ਆਪਣੀ ਇੱਜ਼ਤ ਦਾ ਡਰ ਲੱਗਿਆ ਰਹਿੰਦਾ ਹੈ। ਤੇ ਉਸ ਤੋਂ ਬਾਅਦ ਜਦੋਂ ਉਹ ਵੱਡੀਆਂ ਹੋ ਜਾਂਦੀਆਂ, ਵਿਆਹੀਆਂ ਜਾਂਦੀਆਂ ਨੇ, ਫੇਰ ਵੀ ਉਹਨਾਂ ਨੂੰ ਕਿੱਦਾਂ ਦੇ ਸਹੁਰੇ ਮਿਲਦੇ ਨੇ, ਕਿੱਦਾਂ ਦਾ ਉਸ ਦਾ ਪਤੀ ਹੋਵੇਗਾ, ਕਿਵੇਂ ਉਸ ਦੀ ਜ਼ਿੰਦਗੀ ਲੰਘੇਗੀ, ਇਹ ਸਾਰਾ ਫਿਕਰ ਵੀ ਮਾਪਿਆਂ ਦੇ ਉੱਪਰ ਹੁੰਦਾ ਹੈ। ਇਸੇ ਕਾਰਨ ਹੀ ਸ਼ਾਇਦ ਮਾਪਿਆਂ ਨੂੰ ਲੱਗਦਾ ਕਿ ਇਹ ਵੱਡਾ ਕਾਰਨ ਮੈਨੂੰ ਲੱਗਦਾ ਕਿ ਇਹ ਹੈ ਕਿ ਮਾਪਿਆਂ ਨੂੰ ਲੱਗਦਾ ਸਾਡੇ ਕੁੜੀ ਨਾ ਹੋਵੇ, ਸਾਡੇ ਮੁੰਡਾ ਹੋਵੇ, ਅਸੀਂ ਇਸ ਗੱਲ ਤੋਂ ਫਾਰਗ ਹੋ ਜਾਈਏ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਇੱਕ ਕੁੜੀ ਜਿਸ ਦਾ ਵਿਆਹ ਤਕਰੀਬਨ ਪੰਜ ਮਹੀਨੇ ਪਹਿਲਾਂ ਹੁੰਦਾ ਹੈ ਤੇ ਉਸ ਨਾਲ ਬੜਾ ਹੀ ਬੁਰਾ ਹੁੰਦਾ ਹੈ। ਜਦੋਂ ਫਿਰ ਕੁੜੀ ਦੇ ਮਾਂ-ਬਾਪ ਨਾਲ ਗੱਲ ਕੀਤੀ ਜਾਂਦੀ ਹੈ, ਮਾਂ-ਬਾਪ ਵੱਲੋਂ ਬਿਆਨ ਦਿੱਤੇ ਜਾਂਦੇ ਆ, ਤਾਂ ਪਤਾ ਲੱਗਦਾ ਕਿ ਇਸ ਕੁੜੀ ਦੇ ਨਾਲ ਤਾਂ ਬਹੁਤ ਜ਼ਿਆਦਾ ਧੱਕਾ ਹੁੰਦਾ ਸੀ ਤੇ ਇਸੇ ਕਾਰਨ ਹੀ ਇਸ ਕੁੜੀ ਦੀ ਮੌਤ ਹੋ ਗਈ, ਇਸ ਕੁੜੀ ਦੀ ਜਾਨ ਲੈ ਲਈ ਗਈ ਸਹੁਰਿਆਂ ਵੱਲੋਂ। ਸੋ ਇਹ ਸਾਰੀ ਘਟਨਾ ਕੀ ਆ, ਇਸ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਅਨੰਦਪੁਰ ਦੇ ਅਧੀਨ ਪੈਂਦਾ ਪਿੰਡ ਝਿੰਜੜੀ, ਇੱਥੋਂ ਦੀ ਰਹਿਣ ਵਾਲੀ neha, ਜਿਸ ਦੇ ਪਰਿਵਾਰ ਦੇ ਵਿੱਚ ਉਸ ਦੇ ਮਾਤਾ-ਪਿਤਾ ਅਤੇ ਉਸ ਦਾ ਭਰਾ ਸੀ। neha ਦਾ ਜਨਮ ਦੋ ਹਜ਼ਾਰ ਦੇ ਵਿੱਚ ਹੁੰਦਾ ਹੈ ਤੇ ਇਸ ਕੁੜੀ neha ਦਾ ਵਿਆਹ ਹਿਮਾਚਲ ਦੇ ਨਾਲਾਗੜ੍ਹ ਦੇ ਅਧੀਨ ਪੈਂਦੇ ਪਿੰਡ ਰਾਮਪੁਰ ਦੇ ਇੱਕ ਮੁੰਡੇ ਦੇ ਨਾਲ ਪੱਕਾ ਕਰ ਦਿੱਤਾ ਜਾਂਦਾ ਹੈ, ਜੋ ਕਿ ਫੌਜ ਦੇ ਵਿੱਚ ਸੀ। ਮਾਪਿਆਂ ਨੇ ਕਿਹਾ ਕਿ ਸਾਡੀ ਧੀ ਨੇ ਅੰਮ੍ਰਿਤ ਛਕਿਆ ਹੋਇਆ ਤੇ ਇਹ ਅੰਮ੍ਰਿਤ ਦੇ ਸਾਰੇ ਨਿਯਮਾਂ ਦਾ ਪਾਲਣ ਕਰੇਗੀ। ਇਹ ਗੱਲਾਂ ਪਹਿਲਾਂ neha ਦੇ ਸਹੁਰਿਆਂ ਦੇ ਨਾਲ ਹੁੰਦੀਆਂ ਨੇ ਤਾਂ ਉਹ ਕਹਿੰਦੇ ਕਿ ਸਾਨੂੰ ਕੋਈ ਦਿੱਕਤ ਨਹੀਂ, ਸਾਨੂੰ neha ਪਸੰਦ ਹੈ, ਅਸੀਂ ਆਪਣੇ ਬੇਟੇ ਦਾ ਵਿਆਹ ਤੁਹਾਡੀ ਧੀ neha ਦੇ ਨਾਲ ਕਰਨਾ ਚਾਹੁੰਦੇ ਹਾਂ।
ਨਹੀਂ ਵੈਸੇ।
ਹਾਂਜੀ।
ਮੇਰੇ ਹਸਬੈਂਡ ਮੈਨੂੰ ਕਹਿੰਦੇ ਕਿ ਤੁਸੀਂ instagram ਚਲਾਉਂਦੇ ਆ?
ਕੀ ਕਹਿੰਦੇ?
ਮੈਂ ਕਿਹਾ ਨਹੀਂ, ਮੈਂ ਨਹੀਂ ਚਲਾਉਂਦੀ ਹੈ। ਮੈਂ ਕਿਹਾ ਫਿਰ ਮੈਂ ਉਹ- ਉਹਨਾਂ ਨੇ ਮਤਲਬ ਮੈਨੂੰ ਖੁਦ ਦੱਸਿਆ ਕਿ ਹਾਂ ਮੈਂ ਤਾਂ ਇਹ ਚਲਾਉਂਦਾ ਹੈ। ਮੈਂ ਕਿਹਾ ਕੋਈ ਨਹੀਂ, ਤੁਸੀਂ ਚਲਾ ਲਿਓ, ਮੈਂ ਪਿੱਛੇ ਬਹਿ ਜਾਊਂਗੀ।
ਪਿੱਛੇ ਬੈਠ।
ਹੁਣ ਉਸ ਦਾ ਵਿਆਹ ਪੱਕਾ ਕਰ ਦਿੱਤਾ ਜਾਂਦਾ ਹੈ। ਛੇ ਨਵੰਬਰ ਦੋ ਹਜ਼ਾਰ ਚੌਵੀ ਨੂੰ neha ਦਾ ਵਿਆਹ ਉਸ ਮੁੰਡੇ ਦੇ ਨਾਲ ਹੋ ਜਾਂਦਾ ਹੈ। ਉਸ ਤੋਂ ਲਗਭਗ ਇੱਕ ਮਹੀਨਾ ਪਹਿਲਾਂ neha ਦੇ ਭਰਾ ਦਾ ਵਿਆਹ ਹੁੰਦਾ ਹੈ। ਇੱਕ ਮਹੀਨਾ ਪਹਿਲਾਂ ਭਰਾ ਦਾ ਵਿਆਹ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਛੇ ਨਵੰਬਰ ਦੋ ਹਜ਼ਾਰ ਚੌਵੀ ਨੂੰ neha ਦਾ ਵਿਆਹ ਨਾਲਾਗੜ੍ਹ ਦੇ ਰਾਮਪੁਰ ਦੇ ਰਹਿਣ ਵਾਲੇ ਉਸ ਫੌਜੀ ਮੁੰਡੇ ਦੇ ਨਾਲ ਕਰ ਦਿੱਤਾ ਜਾਂਦਾ ਹੈ। neha ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ ਉਸ ਦੇ ਅੰਮ੍ਰਿਤ ਛਕੇ ਹੋਣ ਕਾਰਨ। ਜੋ ਗੱਲ neha ਦੇ ਪਿਤਾ ਜੀ ਨੇ ਆਖੀ ਕਿ ਉਸ ਨੂੰ ਕਿਹਾ ਜਾਂਦਾ ਕਿ ਤੂੰ ਨੱਕ ਦੇ ਵਿੱਚ ਕੋਕਾ ਪਾ, ਤੂੰ ਐਦਾਂ ਨਹੀਂ ਕਰਦੀ, ਤੂੰ ਐਦਾਂ ਨਹੀਂ ਕਰਦੀ। ਪਰ ਜਦੋਂ neha ਦੇ ਪਰਿਵਾਰ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਇਸ ਦਾ ਅੰਮ੍ਰਿਤ ਛਕਿਆ, ਉਸ ਦੀਆਂ ਕੁਝ ਬੰਦਸ਼ਾਂ ਨੇ, ਉਹ ਇਹਨਾਂ ਦਾ ਪਾਲਣ ਜ਼ਰੂਰ ਕਰੇਗੀ। ਪਰ ਜੋ neha ਦੇ ਪਰਿਵਾਰ ਵਾਲੇ ਸੀ ਉਹ ਹੁਣ ਉਸ ਨੂੰ ਕੰਪੈਲ ਕਰਨ ਲੱਗ ਗਏ ਸੀ। ਉਸ ਦੇ ਨਾਲ ਛੋਟੀਆਂ-ਛੋਟੀਆਂ ਗੱਲਾਂ ਤੇ ਝਗੜੇ ਵੀ ਹੁੰਦੇ ਸੀ ਤੇ ਉਸ ਨੂੰ ਕਿਹਾ ਜਾਂਦਾ ਕਿ ਤੂੰ ਮੀਟ ਤੇ ਆਂਡੇ ਬਣਾ, ਪਰ neha ਦਾ ਅੰਮ੍ਰਿਤ ਛਕੇ ਹੋਣ ਕਰਕੇ ਉਹ ਇਸ ਗੱਲ ਤੋਂ ਮਨਾ ਕਰਦੀ ਸੀ, ਪਰ ਇਹ ਪਰਿਵਾਰ ਉਸ ਤੇ ਦਬਾਅ ਪਾਉਂਦਾ ਸੀ। ਮਾਪਿਆਂ ਨੇ ਇਹ ਵੀ ਦੱਸਿਆ ਕਿ ਲੋਹੜੀ ਵਾਲੇ ਦਿਨ ਵੀ neha ਦੇ ਨਾਲ ਪਰਿਵਾਰ ਵਾਲਿਆਂ ਦਾ, ਉਸਦੇ ਸਹੁਰੇ ਪਰਿਵਾਰ ਵਾਲਿਆਂ ਦਾ ਝਗੜਾ ਹੁੰਦਾ ਹੈ ਤੇ ਇਸ ਗੱਲ ਦਾ ਪਤਾ neha ਦੇ ਮਾਪਿਆਂ ਨੂੰ ਲੱਗਦਾ ਹੈ। ਉਹ ਜਾ ਕੇ neha ਦੇ ਨਾਲ ਗੱਲ ਕਰਦਾ ਕਿ ਕੀ ਗੱਲ ਹੈ, ਪਰ neha ਦੇ ਜੋ ਸਹੁਰਾ ਪਰਿਵਾਰ ਸੀ ਉਸ ਨੇ neha ਨੂੰ ਪਹਿਲਾਂ ਹੀ ਕਹਿ ਦਿੱਤਾ ਕਿ ਤੂੰ ਰੌਲਾ ਨਾ ਪਾ, ਇਹ ਤੇਰਾ ਘਰ ਹੈ, ਇਸ ਨੂੰ ਤੂੰ ਖਰਾਬ ਨਾ ਕਰ। ਕਈ ਗੱਲਾਂ ਐਦਾਂ ਦੀਆਂ ਉਸ ਨੂੰ ਕਹੀਆਂ ਕਿ ਘਰ ਖਰਾਬ ਹੋ ਜਾਏਗਾ, ਜ਼ਿੰਦਗੀ ਖਰਾਬ ਹੋ ਜਾਏਗੀ। ਐਦਾਂ ਦੀਆਂ ਗੱਲਾਂ ਕਰਕੇ neha ਨੂੰ ਚੁੱਪ ਕਰਾ ਲਿੱਤਾ ਜਾਂਦਾ ਹੈ ਤੇ ਮਾਂ-ਬਾਪ ਨੂੰ neha ਕਹਿੰਦੀ ਆ ਕਿ ਕੋਈ ਗੱਲ ਨਹੀਂ, ਸਭ ਠੀਕ ਹੈ, ਤੁਸੀਂ ਫਿਕਰ ਨਾ ਕਰੋ। ਮਾਂ-ਬਾਪ neha ਦੇ ਕੋਲ ਆਉਂਦੇ ਨੇ, ਪਰ ਉਹਨਾਂ ਨੂੰ ਇਹ ਗੱਲ ਕਹਿ ਕੇ neha ਮੋੜ ਦਿੰਦੀ ਹੈ ਕਿ ਸਭ ਕੁਝ ਸਹੀ ਹੈ। ਉਸ ਤੋਂ ਬਾਅਦ ਉੱਨੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇਹਨਾਂ ਦਾ ਐਦਾਂ ਹੀ ਚੱਲਦਾ ਰਹਿੰਦਾ। neha ਆਪਣੇ ਮਾਂ-ਪਿਓ ਨੂੰ ਸਾਰੀ ਗੱਲ ਨਹੀਂ ਦੱਸਦੀ ਸੀ। ਉਸ ਨੂੰ ਲੱਗਦਾ ਸੀ ਕਿ ਮਾਂ-ਬਾਪ ਦੁਖੀ ਹੋਣਗੇ, ਮਾਂ-ਬਾਪ ਪਰੇਸ਼ਾਨ ਹੋਣਗੇ। ਐਦਾਂ ਹੀ ਚੱਲਦਾ ਰਹਿੰਦਾ। ਉੱਨੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਜੋ neha ਦਾ ਤਾਇਆ ਸਹੁਰਾ ਹੁੰਦਾ ਹੈ, ਉਸ ਵੱਲੋਂ neha ਦੇ ਮਾਤਾ-ਪਿਤਾ ਨੂੰ ਫੋਨ ਕੀਤਾ ਜਾਂਦਾ ਹੈ ਕਿ neha ਅਤੇ ਉਸ ਦੇ ਪਤੀ ਦਾ ਝਗੜਾ ਹੋ ਗਿਆ ਸੀ। ਉਸ ਤੋਂ ਬਾਅਦ neha ਪਰੇਸ਼ਾਨ ਹੋ ਗਈ, ਉਸ ਦੀ ਜੋ ਹਾਲਤ ਸੀ ਉਹ ਖਰਾਬ ਹੋ ਗਈ, ਉਹ ਬਿਮਾਰ ਹੋ ਗਈ, ਇਸ ਕਰਕੇ ਅਸੀਂ ਉਸ ਨੂੰ ਹਸਪਤਾਲ ਲੈ ਗਏ ਤੇ ਹਸਪਤਾਲ ਵਾਲਿਆਂ ਨੇ ਉਸ ਨੂੰ ਮੋੜ ਦਿੱਤਾ ਤੇ ਕਹਿ ਦਿੱਤਾ ਕਿ ਇਹ ਹੁਣ ਠੀਕ ਹੈ, ਤੁਸੀਂ ਆ ਜਾਓ, neha ਨੂੰ ਮਿਲ ਜਾਓ। ਹੁਣ ਮਾਂ-ਬਾਪ ਹੋਰ ਆਪਣੇ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ neha ਦੇ ਕੋਲ ਆਉਂਦੇ ਨੇ। ਜਦੋਂ neha ਦੇ ਸਹੁਰੇ ਘਰ ਆ ਕੇ ਉਹ ਆਪਣੀ ਬੇਟੀ ਨੂੰ ਦੇਖਦੇ ਆ ਤਾਂ ਬੇਟੀ ਬੇਸੁੱਧ ਹਾਲਤ ਦੇ ਵਿੱਚ ਕਮਰੇ ਦੇ ਵਿੱਚ ਇੱਕ ਬੈੱਡ ਉੱਤੇ ਪਈ ਸੀ।
ਉਸ ਨੂੰ ਹਿਲਾਇਆ ਜਾਂਦਾ ਹੈ, ਪਰ ਉਹ ਤਾਂ ਬੇਸੁੱਧ ਸੀ। ਹੁਣ ਮਾਂ-ਬਾਪ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਆਪਣੀ ਬੇਟੀ ਨੂੰ ਚੱਕਦੇ ਨੇ ਤੇ ਚੱਕ ਕੇ ਇੱਕ ਨਜ਼ਦੀਕੀ ਹਸਪਤਾਲ ਦੇ ਵਿੱਚ ਲੈ ਜਾਂਦੇ ਨੇ, ਪਰ ਹਸਪਤਾਲ ਵਾਲੇ ਉਸ ਨੂੰ ਰੈਫਰ ਕਰ ਦਿੰਦੇ ਨੇ, ਕਹਿੰਦੇ ਨੇ ਕਿ ਇਸ ਦੀ ਹਾਲਤ ਨਹੀਂ ਸਹੀ, ਤੁਸੀਂ ਇਸ ਨੂੰ ਲੈ ਜਾਓ। ਹੁਣ ਉਹ ਹੁਣ neha ਨੂੰ ਪੀਜੀਆਈ ਲੈ ਕੇ ਜਾਇਆ ਜਾਂਦਾ ਹੈ ਤੇ ਉੱਥੇ ਉਸ ਨੂੰ ਦਾਖਲ ਕਰਵਾਇਆ ਜਾਂਦਾ ਹੈ। neha ਨੇ ਕੁਝ ਜ਼ਹਿਰੀਲੀ ਚੀਜ਼ ਖਾ ਲਈ ਸੀ ਤੇ ਇੱਥੇ ਉਸ ਦਾ ਇਲਾਜ ਕੀਤਾ ਜਾਂਦਾ ਹੈ, ਪਰ ਜੋ neha ਦੇ ਪਰਿਵਾਰ ਵਾਲੇ, ਸਹੁਰੇ ਪਰਿਵਾਰ ਵਾਲੇ ਸੀ, ਉਹ neha ਦੇ ਕੋਲ ਨਹੀਂ ਆਉਂਦੇ ਤੇ ਆਖਰ neha ਜ਼ਿੰਦਗੀ ਤੇ ਮੌਤ ਦੇ ਨਾਲ ਲੜਦੀ ਲੜਦੀ ਤੇਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਦਮ ਤੋੜ ਦਿੰਦੀ ਹੈ। ਜਾਣੀ ਦੱਸਿਆ ਜਾਂਦਾ ਹੈ ਕਿ neha ਨੂੰ ਸਹੁਰੇ ਪਰਿਵਾਰ ਨੇ ਕੋਈ ਜ਼ਹਿਰੀਲੀ ਚੀਜ਼ ਪਿਆ ਦਿੱਤੀ ਸੀ, ਜਿਸ ਕਾਰਨ neha ਦੀ ਮੌਤ ਹੋ ਗਈ। ਹੁਣ ਪਰਿਵਾਰ ਵਾਲਿਆਂ ਦੇ ਵਿੱਚ ਗੁੱਸਾ ਹੁੰਦਾ ਹੈ, ਉਹ ਪੁਲਿਸ ਵਿੱਚ ਜਾਂਦੇ ਨੇ ਤੇ ਇਹਨਾਂ ਦੇ ਖਿਲਾਫ, ਸਹੁਰੇ ਪਰਿਵਾਰ ਦੇ ਖਿਲਾਫ ਰਿਪੋਰਟ ਦਰਜ ਕਰਵਾਉਂਦੇ ਨੇ ਕਿ ਸਹੁਰੇ ਪਰਿਵਾਰ ਨੇ ਸਾਡੀ ਕੁੜੀ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ। ਸਹੁਰੇ ਪਰਿਵਾਰ ਖਿਲਾਫ ਐਫ ਆਈ ਆਰ ਦਰਜ ਹੁੰਦੀ ਹੈ। ਚਾਰ ਜਾਣਿਆਂ ਨੂੰ, ਸਹੁਰੇ ਨੂੰ, ਮੁੰਡੇ ਨੂੰ, ਤਾਏ ਨੂੰ ਤੇ ਇੱਕ ਹੋਰ ਜਾਣੇ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਪਰ ਜੋ ਇਸ ਦੀਆਂ neha ਦੀਆਂ ਨਣਦਾਂ ਸੀ, ਉਹਨਾਂ ਨੂੰ ਪੁਲਿਸ ਗ੍ਰਿਫਤਾਰ ਨਹੀਂ ਕਰਦੀ। ਇਸ ਕਰਕੇ ਜੋ ਪਰਿਵਾਰ ਹੁੰਦਾ ਹੈ ਉਹ ਰੋਸ ਪ੍ਰਦਰਸ਼ਨ ਕਰਦਾ ਹੈ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਜੋ ਨਣਦਾਂ ਨੇ, neha ਦੀਆਂ ਦੋ ਨਣਦਾਂ ਹੁੰਦੀਆਂ, ਕਿ ਇਹ ਤਾਂ neha ਨੂੰ ਬਹੁਤ ਜ਼ਿਆਦਾ ਤੰਗ ਕਰਦੀਆਂ ਸੀ, ਇਹਨਾਂ ਦੇ ਕਾਰਨ ਹੀ ਪਰਿਵਾਰ ਦੇ ਵਿੱਚ ਝਗੜਾ ਰਹਿੰਦਾ ਸੀ, ਪੁਲਿਸ ਨੂੰ ਇਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ। ਹੁਣ ਪੁਲਿਸ ਉੱਤੇ ਦਬਾਅ ਪਾਇਆ ਜਾਂਦਾ ਕਿ ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰੋ। ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਅੱਗੇ ਕੀ ਹੁੰਦਾ ਹੈ। ਪੁਲਿਸ ਤਫਤੀਸ਼ ਕਰੇਗੀ, ਇਸ ਮਾਮਲੇ ਦੀ ਜਾਂਚ ਕਰੇਗੀ ਤੇ ਉਸ ਤੋਂ ਬਾਅਦ ਨਿਕਲ ਕੇ ਆਵੇਗਾ ਕਿ ਜੋ neha ਦੇ ਮਾਤਾ-ਪਿਤਾ ਇਲਜ਼ਾਮ ਲਗਾ ਰਹੇ ਨੇ ਕਿ neha ਨੂੰ ਸਹੁਰਿਆਂ ਵੱਲੋਂ ਜ਼ਹਿਰ ਦੇ ਕੇ ਮਾਰਿਆ ਗਿਆ, ਇਹ ਕਿੰਨੇ ਕੁ ਸਹੀ ਹੈ, ਕਿੰਨੇ ਕੁ ਨਹੀਂ ਸਹੀ, ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਇੱਕ ਵਾਰ ਪੁਲਿਸ ਨੇ ਐਫ ਆਈ ਆਰ ਦਰਜ ਕਰਕੇ ਚਾਰ ਜਣਿਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਆ। ਕਿਵੇਂ ਇੱਕ ਕੁੜੀ ਜੋ ਕਿ ਬੜੀ ਖੁਸ਼ ਸੀ, ਜਿਸ ਦੀ ਵੀਡੀਓ ਵਿਆਹ ਤੋਂ ਪਹਿਲਾਂ ਵਾਲੀ ਬੜੀ ਜ਼ਿਆਦਾ ਵਾਇਰਲ ਹੋਈ, ਜਿਸ ਵਿੱਚ ਉਹ ਬੜੀ ਮੁਸਕਰਾ ਰਹੀ ਹੈ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਉਸ ਦੇ ਵਿਆਹ ਤੋਂ ਪੰਜ ਮਹੀਨਿਆਂ ਬਾਅਦ ਹੀ ਉਸ ਦੀ ਮੌਤ ਹੋ ਜਾਏਗੀ, ਉਸ ਦੀ ਹੱਤਿਆ ਹੋ ਜਾਏਗੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।